ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਧ ਜਗ ਚਾਨਣ ਹੋਆ। ਫਿਲੌਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮਰਪਿਤ ਵਿਸ਼ਾਲ ਧਾਰਮਿਕ ਸਮਾਗਮ ਮਨਾਇਆ ਗਿਆ। ਫਿਲੌਰ ਗੁਰਦੁਆਰਾ ਸ੍ਰੀ ਤਖਤਗੜ੍ਹ ਸਾਹਿਬ ਫਿਲੌਰ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਧਾਰਮਿਕ ਸਮਾਗਮ ਬੜੇ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਸ਼ਹਿਰ ਵਿੱਚੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜਿਸ ਵਿੱਚ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ। ਅਟਵਾਲ ਹਾਊਸ ਕਲੋਨੀ ਦੇ ਮਾਲਕ ਸਰਦਾਰ ਮਨਦੀਪ ਸਿੰਘ ਗੋਰਾ ਅਤੇ ਸਮੂਹ ਕਲੋਨੀ ਨਿਵਾਸੀਆਂ ਵੱਲੋਂ ਗੁਰੂ ਪਿਆਰੀ ਸੰਗਤਾਂ ਲਈ ਵਿਸ਼ਾਲ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਮਨਦੀਪ ਸਿੰਘ ਗੋਰਾ ਅਤੇ ਉਹਨਾਂ ਦੇ ਛੋਟੇ ਭਰਾ ਚਰਨਜੀਤ ਸਿੰਘ ਚੰਨੀ ਨੇ ਸਾਰੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਦੀ ਅਰਦਾਸ ਕੀਤੀ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਓਏ ਸ਼ਾਬਾਸ਼ ਯੋਧਿਆ, ਨਹੀਂ ਰੀਸਾਂ ਤੇਰੀਆਂ, ਉਹ ਪਿੱਛੇ ਦੇਖ ਕੇ ਯੋਧਿਆ। ਏ ਸ਼ਾਬਾਸ਼ ਯੋਧਿਆ। ਵਾਹ ਜੀ ਵਾਹ, ਵਾਹ ਜੀ ਵਾਹ। ਏ ਸ਼ਾਬਾਸ਼।
ਭਾਜੀ, ਮਾੜਾ
ਹਾਂਜੀ।
ਆ ਮਾੜੇ ਸਾਈਡ ਤੇ।
ਇੱਧਰ ਨੂੰ, ਇੱਧਰ ਨੂੰ ਫੋਟੋ ਖਿੱਚ ਲਈ।
ਆ ਖਿੱਚ ਲੈਣਾ।
ਵਾਹ ਜੀ ਵਾਹ, ਸੁਖਾਂ ਸਿਆਂ। ਏ ਸ਼ਾਬਾਸ਼। ਏ ਸ਼ਾਬਾਸ਼ ਜੋਧਿਆ। ਰਗੜਦੇ, ਰਗੜਦੇ। ਸੁੱਖਾ ਮਿਰਚਾਂ ਰਗੜਦੇ ਕੋ। ਏ ਸ਼ਾਬਾਸ਼ ਜੋਧਿਆ। ਵਾਹ ਜੀ ਵਾਹ। ਜੋਧੇ ਫੜੀ ਸੋਟੀ ਦੇ ਨਾਮ ਮੈਦਾਨ 'ਚ ਉਤਰਿਆ ਏ। ਵਾਹ ਜੀ ਵਾਹ, ਚੜ੍ਹਦੀ ਕਲਾ ਖਾਲਸਾ ਜੀ। ਹਈ ਸ਼ਾਬਾਸ਼ ਯੋਧਿਓ। ਨਹੀਂ ਰੀਸਾਂ ਤੁਹਾਡੀਆਂ। ਸ਼ਾਬਾਸ਼, ਸ਼ਾਬਾਸ਼, ਖਿੱਚ ਕੇ ਯੋਧਿਓ। ਏ ਆ, ਹਈ ਸ਼ਾਬਾਸ਼।
ਚਮਕੇ ਸੂਰਜ ਵਾਂਗ ਚੱਕਰ ਦਮਾਲੇ ਦੇ, ਤਾਜ ਨਾ ਕੋਈ ਦਵੇ ਮੋਹਰੇ ਟੱਕਰ ਦਮਾਲਿਆਂ ਦੇ, ਰੁਤਬੇ ਤੇ ਖੜੇ ਜਿਹੜੇ ਵੱਖਰੇ ਦਮਾਲੇ ਦੇ, ਚੱਲਣ ਤੀਰਾਂ ਦੇ ਵਾਂਗ ਚੱਕਰ ਦਮਾਲੇ ਦੇ।
ਯੋਧਿਆ ਹੁਣ ਫਾਈਟ ਸਟਾਰਟ।
ਅੱਖਰ ਦਮਾਲੇ ਦੇ।
ਹਈ ਸ਼ਾਬਾਸ਼।
ਚੱਲਣ ਤੀਰਾਂ ਦੇ ਵਾਂਗ ਚੱਕਰ ਦਮਾਲੇ ਦੇ, ਚੱਕਰਾਂ ਨੇ ਗਲ ਲਾਹੇ ਜੰਗ ਦੇ ਮੈਦਾਨ 'ਚ, ਵੇਚਿਆ ਲੰਗੜਾ ਦੇ ਮੈਦਾਨ 'ਚ, ਉੱਠ ਨਾ ਜਮਾਲ ਖਾਨ ਖੰਗ ਬਿਨਾਂ
ਨਹੀਂ, ਨਹੀਂ, ਨਹੀਂ। ਸਾਹ ਮਾਰ ਕੇ ਨਿਕਲੋ। ਹਈ ਸ਼ਾਬਾਸ਼ ਯੋਧਿਆ।
ਗਿਣਤੀ ਗਿੱਦੜਾਂ ਤੇ ਕਾਇਰਾਂ ਦੀ ਹੁੰਦੀ ਹੈ।
ਨਹੀਂ, ਨਹੀਂ ਯੋਧਿਆ, ਪ੍ਰੋਪਰ ਮਾਰ ਕੇ ਨਿਕਲ।
ਸ਼ੇਰਾਂ ਦੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਅਟਵਾਲ ਹਾਊਸ ਕਲੋਨੀ ਦੇ ਐਮਡੀ ਮਨਜੀਤ ਸਿੰਘ ਗੋਰਾ ਤੇ ਮੇਰੇ ਵੱਲੋਂ, ਚਰਨਜੀਤ ਸਿੰਘ ਚੰਨੀ ਵੱਲੋਂ ਸਮੂਹ ਸਾਧ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਅੱਜ 1 ਤਰੀਕ ਦਿਨ ਸ਼ਨੀਵਾਰ ਨੂੰ ਨਾਨਕ ਜੀ ਗੁਰਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਇਆ ਗਿਆ। ਉਹ ਇਲਾਕੇ ਦੀ ਪਰਿਕਰਮਾ ਕਰਦਾ ਹੋਇਆ, ਵੱਖ ਵੱਖ ਜਗ੍ਹਾ ਤੋਂ ਹੁੰਦਾ ਹੋਇਆ ਪਿੰਡ ਗੜ੍ਹਾ ਵਿਖੇ ਪਹੁੰਚਾ। ਉਸ ਤੋਂ ਬਾਅਦ ਅਟਵਾਲ ਕਲੋਨੀ ਵਿੱਚ ਲੰਗਰ ਦਾ ਇੰਤਜ਼ਾਮ ਕੀਤਾ ਗਿਆ ਸੀ, ਸੰਗਤਾਂ ਨੂੰ ਲੰਗਰ ਛਕਾਇਆ ਗਿਆ। ਉਸ ਤੋਂ ਬਾਅਦ ਬਾਕੀ ਇਲਾਕੇ ਦੀ ਪਰਿਕਰਮਾ ਕਰਦਾ ਹੋਇਆ ਅਖੀਰ ਬੱਚੋਵਾਲ ਸਾਹਿਬ, ਪੁਲਿਸ ਕਲੋਨੀ, ਬੋਲੀ ਸਾਹਿਬ ਤੇ ਦੂਸਰੇ ਅਮਰਦਾਸਪੁਰਾ ਸਤਸੰਗ ਗੁਰਦੁਆਰਾ ਲੰਗਰ ਆਰਾਮ ਹੁੰਦਾ ਹੋਇਆ ਵਾਪਸ ਤਖਤ ਸਾਹਿਬ ਵਿਖੇ ਸਮਾਪਤ ਹੋਵੇਗਾ। ਸਮੂਹ ਇਲਾਕਾ ਨਿਵਾਸੀਆਂ ਨੇ ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਸਮੂਹ ਸਾਧ ਸੰਗਤ ਦਾ ਲੱਖ ਲੱਖ ਵਧਾਈ ਹੋਵੇ। ਗੁਰਪੁਰਬ ਦੇ ਸੰਬੰਧ ਵਿੱਚ ਅਖੰਡ ਪਾਠ ਸਾਹਿਬ 3 ਤਰੀਕ ਨੂੰ ਰੱਖੇ ਜਾਣਗੇ। ਉਹਨਾਂ ਦੇ ਭੋਗ 5 ਤਰੀਕ ਨੂੰ ਪਾਏ ਜਾਣਗੇ, ਜਿਹਨਾਂ ਵਿੱਚ ਮਹਾਨ ਗ੍ਰੰਥੀ ਸਿੰਘ ਕੀਰਤਨੀਏ ਆਪਣੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਉਸ ਤੋਂ ਉਪਰੰਤ ਗੁਰੂ ਦਾ ਅਟੁੱਟ ਲੰਗਰ ਵਰਤੇਗਾ। ਰਾਤ ਨੂੰ ਬੱਚਿਆਂ ਨੂੰ ਗੁਰਬਾਣੀ ਮੁਕਾਬਲੇ ਕਰਵਾਏ ਜਾਣਗੇ। ਇਸ ਗੁਰਪੁਰਬ ਦੀ ਲੱਖ ਲੱਖ ਵਧਾਈ ਤੇ ਇਲਾਕਾ ਨਿਵਾਸੀਆਂ ਨੂੰ। ਇਹ ਕਹਿੰਦੇ ਆ ਵੀ ਸਾਰੇ ਪ੍ਰੇਮ ਪਿਆਰ ਨਾਲ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।